ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ, ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ।
ਪਾਕਿਸਤਾਨ ਦੀ ਬਹੁਤ ਵੱਡੀ ਸਿੰਗਰ ਰੇਸ਼ਮਾ ਗੱਲ ਕਰ ਰਹੀ ਹੈ ਸਿੱਖ ਸਰਦਾਰਾਂ ਨੂੰ ਲੈ ਕੇ। ਉਹ ਕਹਿੰਦੀ ਹੈ ਕਿ ਮੈਨੂੰ ਦੁਨੀਆ 'ਚ ਜਿਹੜੇ ਮਰਜ਼ੀ ਮੁਲਕ 'ਚ ਲੈ ਜਾਓ, ਮੇਰਾ ਲਿਬਾਸ ਚੇਂਜ ਨਹੀਂ ਹੁੰਦਾ ਤੇ ਸਿੱਖਾਂ ਦਾ ਵੀ ਲਿਬਾਸ ਚੇਂਜ ਨਹੀਂ ਹੁੰਦਾ, ਸਿੱਖ ਕੌਮ ਦਾ ਵੀ ਲਿਬਾਸ ਕਲਚਰ ਚੇਂਜ ਨਹੀਂ ਹੁੰਦਾ। ਉਹ ਕਹਿੰਦੀ ਹੈ ਕਿ ਮਹਿਫਲ ਦੇ ਵਿੱਚ ਅਗਰ ਸਰਦਾਰ ਨਾ ਹੋਣ, ਸਿੱਖ ਨਾ ਹੋਣ, ਤੇ ਮੈਨੂੰ ਗਾਣ ਦਾ ਮਜ਼ਾ ਹੀ ਨਹੀਂ ਆਉਂਦਾ। ਇਹ ਗੱਲ ਕੌਣ ਕਰ ਰਹੀ ਹੈ? ਪਾਕਿਸਤਾਨ ਦੀ ਸਿੰਗਰ ਰੇਸ਼ਮਾ। ਤੇ ਮਜ਼ੀਦ ਦੇਖੋ ਉਹ ਸਿੱਖ ਸਰਦਾਰਾਂ ਦੇ ਬਾਰੇ ਕੀ ਗੱਲਬਾਤ ਕਰ ਰਹੀ ਹੈ। ਤੇ ਵੀਡੀਓ ਦੀ ਤਰਫ ਵਧਦੇ ਹਾਂ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ, ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ ਸੌ ਪੰਜਾਹ ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ ਹਾਂ। ਹੁਣ ਮੈਂ ਸਵੇਰੇ ਸਵੇਰੇ ਉਹ ਬ- ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖੂੰ, ਸੀਨਰੀਆਂ, ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ। ਹੁਣ ਕ- ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੀਆਂ ਹੀ ਅੰਗਰੇਜ਼ੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ, ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰੇ ਵੀ ਮੇਰਾ ਵੀ ਪਿਓ ਪੱਗ ਬੰਨ੍ਹਦਿਆ ਬੰਨ੍ਹਦੇ ਸੀ। ਮੈਂ ਕਿਹਾ, ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ। ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ, ਫੇਰ? ਮੈਂ ਕਿਹਾ, ਰਸਤਾ ਭੁੱਲ ਗਏ। ਤੇ ਕਿਹਾ, ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ, ਇਹ ਮੈਨੂੰ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ। ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ, ਜੀ ਮੇਰਾ ਨਾਂ ਰੇਸ਼ਮਾ ਹੈ। ਕਹਿਣ ਲੱਗੇ, ਅੱਛਾ, ਰੇਸ਼ਮਾ ਜਿਹੜੀ ਪੰਜਾਬੀ ਗਾਣੇ ਗਾਉਂਦੀ? ਹਾਏ ਰੱਬਾ, ਨਹੀਂ ਲੱਗਦਾ ਦਿਲ ਮੇਰਾ। ਹਾਂ, ਮੈਂ ਕਿਹਾ, ਸਰਦਾਰ ਜੀ, ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ।
ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ। ਖੁਦਾ ਗਵਾਹ, ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ। ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਓ ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਰੇਸ਼ਮਾ ਪਹਿਲੀ ਵਾਰ ਰੂਸ ਗਈ ਤੇ ਸੜਕਾਂ ਦੇਖਦੀ ਦੇਖਦੀ ਰਾਹ ਭੁੱਲ ਗਈ, ਤੇ ਜਦੋਂ ਸਰਦਾਰ ਸਾਹਿਬ ਦੀ ਨਜ਼ਰ ਪਈ ਤੇ ਕਹਿੰਦੀ ਮੇਰਾ ਪਿਓ ਮੈਨੂੰ ਮਿਲ ਗਿਆ। ਕਹਿੰਦੇ ਮੇਰਾ ਪਿਓ ਵੀ ਪੱਗ ਬੰਨ੍ਹਦਾ ਸੀ ਤੇ ਸਰਦਾਰ ਵੀ ਪੱਗ ਬੰਨ੍ਹਦੇ ਨੇ। ਤੇ ਮੈਂ ਉਹਨਾਂ ਨੂੰ ਜਾ ਕੇ ਕਿਹਾ ਕਿ ਮੈਂ ਸੜਕਾਂ ਵੇਂਹਦੀ ਵੇਂਹਦੀ ਤੁਹਾਡੇ ਵੱਲੇ ਆ ਗਈ ਹਾਂ ਤੇ ਮੈਂ ਰਾਹ ਭੁੱਲ ਗਈ ਹਾਂ। ਫਿਰ ਸਰਦਾਰ ਜੀ ਨੇ ਛੱਡ ਕੇ ਆਏ। ਫਿਰ ਉਹਨਾਂ ਨੂੰ ਦੱਸਿਆ ਕਿ ਮੈਂ ਰੇਸ਼ਮਾ ਵਾਂ ਜਿਹੜੀ ਪੰਜਾਬੀ ਗਾਣੇ ਗਾਉਂਦੀ ਹਾਂ। ਤੇ ਉਹ ਕਹਿੰਦੀ ਹੈ ਕਿ ਮਹਿਫਲ ਦੇ ਵਿੱਚ ਅਗਰ ਸਰਦਾਰ ਨਾ ਨਾ ਹੋਣ ਤੇ ਗਾਣ ਦਾ ਮਜ਼ਾ ਹੀ ਨਹੀਂ ਆਉਂਦਾ, ਕਿ ਅਸੀਂ ਅਗਲੇ ਜਨਮਾਂ ਦੇ ਭੈਣ ਭਰਾ ਵਾਂ। ਨਾ ਰੇਸ਼ਮਾ ਦਾ ਲਿਬਾਸ ਬਦਲਿਆ ਤੇ ਨਾ ਸਿੱਖ ਸਰਦਾਰਾਂ ਦਾ ਲਿਬਾਸ ਬਦਲਿਆ। ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਆਹ ਸਿੱਖ ਸਰਦਾਰ ਏ, ਇਹ ਪੰਜਾਬੀ ਏ। ਕਹਿੰਦੀ ਨਾ ਸਿੱਖ ਸਰਦਾਰ ਬਦਲੇ ਤੇ ਨਾ ਮੇਰਾ ਲਿਬਾਸ ਬਦਲਿਆ, ਤੇ ਅਸੀਂ ਅਗਲੇ ਜਨਮਾਂ ਦੇ ਭੈਣ ਭਰਾ ਹੀ ਆਂ। ਤੇ ਕਹਿੰਦੀ ਏ ਮੈਂ ਦਿਲ ਦੇ ਵਿੱਚ ਬੜੀ ਇੱਜ਼ਤ ਰੱਖਨੀ ਆਂ ਸਿੱਖ ਸਰਦਾਰਾਂ ਨੂੰ ਲੈ ਕੇ, ਬਾਬੇ ਗੁਰੂ ਨਾਨਕ ਨੂੰ ਲੈ ਕੇ। ਤੇ ਕਹਿੰਦੀ ਮੈਂ ਜਦੋਂ ਚੜ੍ਹਦੇ ਪੰਜਾਬ ਗਈ ਤੇ ਮੈਂ ਦਰਬਾਰ ਸਾਹਿਬ ਵੀ ਹੋ ਕੇ ਆਈ ਤੇ ਮੈਂ ਉੱਥੇ ਵੀ ਇਹ ਸ਼ੌਕ ਸੁਣਾਇਆ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੀ, ਇਸ ਮੁਹੱਬਤ ਦੇ ਬਾਰੇ, ਇਸ ਪਿਆਰ ਦੇ ਬਾਰੇ। ਬਹੁਤ ਸ਼ੁਕਰੀਆ।